ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮਨਿਊ IAS, 1999 ਦੇ ਵਿੱਚ ਇਹ ਖੁੱਲ੍ਹਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ 2500 ਤੋਂ ਪਲੱਸ ਜਿਹੜੇ ਹੈ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ। ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ, ਚਾਹੇ ਉਹ ਬੱਚਿਆਂ ਨੇ IPS ਕੀਤਾ ਹੋਵੇ, ਚਾਹੇ IAS ਤੇ ਚਾਹੇ PCS clear ਕਰਕੇ ਉਹ ਚੱਲੇ ਹੋਣ। ਅੱਜ ਇਹਨਾਂ ਨਾਲ ਮੈਂ ਪਿੱਛੇ ਜਿਹੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਂਦੇ ਆ ਤੇ ਸਾਡੀ ਥੋੜ੍ਹੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ, ਤੇ ਉਹਦੇ ਵਿੱਚ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ PCS ਕਰਕੇ ਤੇ ਕੋਈ SDM ਬਣੇ, ਕੋਈ DSP ਬਣੇ, ਕੋਈ ਤਹਿਸੀਲਦਾਰ ਬਣੇ, ਕੋਈ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ, ਚਾਹੇ ਕੋਈ BDPO ਬਣੇ, ਐਵੇਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜੌਬਸ ਆ ਜਿਹੜੀਆਂ PCS ਕਰਕੇ ਕਰ ਸਕਦੇ ਆ। ਤੇ PCS ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ 'ਚ ਬਣਾਇਆ ਗਿਆ, ਜਾਂ ਸਾਡੇ ਮਤਲਬ ਓਨੀ ਨੌਲੇਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ, ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੁ ਔਖਾ ਹੁੰਦਾ, ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ, ਕਿੰਨਾ ਖਰਚਾ ਹੋਊਗਾ। ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ, ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ PCS ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਆ ਕਰਾਉਂਦੇ ਆ, ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ। ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ, 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ, ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ। ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ 100 ਮਜਬੂਰੀਆਂ ਨੇ ਕਿਸੇ ਹੋਰ ਇਨਸਾਨ ਦੀਆਂ ਵੀ, ਕੋਈ ਇੱਕ ਦੋ ਬੰਦਾ ਹੋਰ ਹੈਗਾ ਹੈ, ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ, ਬਟ ਕੋਈ ਰੇਅਰ ਚਾਂਸ ਇਦਾਂ ਦਾ, ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ। ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਸੀਂ ਵੀ ਸਾਰੇ ਆਏ, ਉਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ। ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਸਾਂ ਕਿ ਬਦਲਾਅ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਹੈ, ਛੱਪੜਾਂ ਤੱਕ ਰਹਿੰਦਾ ਹੈ, ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇੱਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ PCS ਦੀ ਜਿਹੜੀ ਉਹ ਕਰਾਵਾਂਗੇ, ਤੇ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ MLA ਨੇ ਇੱਦਾਂ ਜਿਹੜਾ ਉਹ ਕੀਤਾ ਹੋਵੇ। ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾਂ ਦਿਓ ਤੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਅਸੀਸਾਂ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੇ ਉਹਨਾਂ ਨੇ ਸਾਨੂੰ ਚੁਣਿਆ ਹੈ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਹਾਂ। ਤੇ ਆਸ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵੱਧ ਤੋਂ ਵੱਧ ਪੜ੍ਹ ਕੇ ਜਿਹੜੇ ਮੈਂ ਪਹਿਲਾਂ ਆਫੀਸਰ ਦੱਸਿਆ ਕਿ ਬਣ ਸਕਦੇ ਨੇ, ਉਹ ਬਣਨਗੇ। ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ ਜਦੋਂ ਆਨਲਾਈਨ ਕੋਰਸ ਕਰੇਗਾ, ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਹੈ ਤਾਂ ਵੇਖੋ ਲਗਭਗ ਜੇ ਖੁੱਲ੍ਹਾ ਜਿਹਾ ਵੀ ਕਰੀਏ ਤਾਂ ਕੋਈ ਇੰਸਟੀਚਿਊਟ ਅਲੱਗ-ਅਲੱਗ ਨੇ, ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ, ਕੋਈ ਸਾਲ 'ਚ ਕਰਾਉਂਦਾ ਹੈ, ਉਹ ਅਲੱਗ ਹੈ, ਬੱਚੇ ਤੇ ਡਿਪੈਂਡ ਆ। ਪਰ ਜੇ ਮੈਂ ਕਹਿੰਦਾ ਤਿੰਨ ਵਾਰ ਵੀ ਕਰ ਲਏ ਉਦੋਂ ਤੱਕ ਉਹ, ਤੇ ਗ੍ਰੈਜੂਏਸ਼ਨ ਕਰਦੇ ਹੀ ਉਹ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਨ ਦੇ ਚਾਂਸ ਬੜੇ ਹੋ ਜਾਣਗੇ, ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ। ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਉਹ ਕਰਾਂਗੇ। ਸਾਡੇ ਵਿੱਚ ਸਾਡੇ DO ਸਾਹਿਬ ਸਾਰੇ ਬੈਠੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਇਹ ਨੇ ਸਾਡੇ DPRO ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਹੀਂ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ PCS ਬਣਦੇ ਆ, ਐਵੇਂ IAS ਬਣਦੇ ਆ, ਐਵੇਂ IPS ਬਣਦੇ ਆ। ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਖੋਲ੍ਹਾਂਗੇ, ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਮੁਕਾਮ ਤੱਕ ਪਹੁੰਚਾਉਣਗੇ, ਮੰਜ਼ਿਲ ਤੱਕ ਪਹੁੰਚਾਉਣਗੇ। ਸੋ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਇਹਦੀ ਤੁਸੀਂ ਦੱਸਿਆ ਕਿ 3 ਲੱਖ ਦੀ, 3 ਲੱਖ ਦੀ ਰੂਪਰੇਖਾ ਕਿੱਦਾਂ ਤਿਆਰ ਕੀਤੀ ਜਾਊਗੀ, ਕੀ ਹੁਣ?
ਉਹ ਇਨਕਮ ਸਰਟੀਫਿਕੇਟ ਬਣਾਊਗਾ ਤੇ ਸੱਚੇ ਮਨ ਨਾਲ ਹੀ ਬਣਾਊਗਾ, ਜੇ ਗਲਤ ਬਣਾਊਗਾ, ਉਹ ਕਹਿੰਦੇ ਨੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ।
ਸਰ, ਉਹਦੇ ਮਾਂ ਪਿਓ ਦਾ ਇਨਕਮ ਸਰਟੀਫਿਕੇਟ ਬਣੇਗਾ?
ਹਾਂ, ਬਿਲਕੁਲ ਜੀ।
ਕਿ ਬੱਚੇ ਦਾ?
ਨਹੀਂ, ਮਾਤਾ ਪਿਤਾ ਦਾ। ਉਹ ਤੇ ਅਜੇ ਪੜ੍ਹ ਰਿਹਾ ਵਾ, ਜੇ ਉਹ ਪਹਿਲਾਂ ਹੀ ਇੰਨੇ ਕਮਾ ਰਿਹਾ, ਉਹ ਤੇ ਫਿਰ ਕਿਸੇ ਪਾਸੇ ਲੱਗ ਗਿਆ ਵਿਚਾਰਾ। ਤੇ ਉਹਦੇ ਮਾਤਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ, ਆਮ ਹੀ ਬਣੇ ਹੁੰਦੇ ਇਨਕਮ ਸਰਟੀਫਿਕੇਟ। ਤੇ ਬੜਾ ਵੱਡਾ ਉਪਰਾਲਾ ਹੈ। ਮੈਂ ਤੇ ਕਿਹਾ ਸੀ ਸਾਰਾ ਹੀ ਕਰ ਦਿਓ, ਕਹਿੰਦੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ ਹੈ। ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਮਨਾ ਲਾਂਗੇ ਆਪਾਂ, ਜੇ ਇੰਨਾ ਮੰਨੇ ਹੌਲੀ ਹੌਲੀ ਮਨਾਵਾਂਗੇ ਇਹਨਾਂ ਨੂੰ। ਚਲੋ ਇੰਨਾ ਹੀ ਕਰ ਲਿਆ, ਬੜੀ ਵੱਡੀ ਗੱਲ ਆ। ਵੇਖੋ ਬੱਚਿਆਂ ਕੋਲੋਂ ਆਪਾਂ, ਮੈਂ ਦੱਸਣਾ ਚਾਹੁੰਦਾ, DO ਸਾਹਿਬ ਕੋਲ ਵੀ ਰਿਪੋਰਟਸ ਲਈਆਂ ਗਈਆਂ ਨੇ, ਬੜੇ ਸਕੂਲਾਂ 'ਚ ਸਾਡੇ ਕੈਂਡੀਜ਼ ਹੈ ਨਹੀਂ ਠੰਡੇ ਪਾਣੀ ਵਾਲੀਆਂ। ਸੋ ਅਸੀਂ ਅਗਲੇ ਮਹੀਨੇ ਦੇ ਲਾਸਟ ਤੱਕ ਇਹ ਕਲੀਅਰ ਕਰਤਾ ਵੀ ਤੁਸੀਂ ਆਪ ਚੈੱਕ ਕਰਨਾ ਹੈ, ਮਹੀਨੇ ਡੇਢ ਮਹੀਨੇ ਦੇ ਅੰਦਰ ਕੋਈ ਵੀ ਸਕੂਲ ਇਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ। ਤੇ ਦੋ ਸਕੂਲਾਂ ਨੂੰ ਤੇ ਇਹ ਵੀ ਕਹਿ ਕੇ ਆਇਆ, ਜਹਾਂਗੀਰ, ਇੱਕ ਡੇਰਾ ਸਾਹਿਬ ਤੇ ਇੱਕ ਸਕੂਲ ਹੋਰ ਹੈ ਜਿੱਥੇ ਮੈਂ ਕਹਿ ਕੇ ਆਇਆ ਕਿ ਅਸੀਂ ਤੁਹਾਨੂੰ AC ਲਾ ਕੇ ਦਿੰਦੇ ਹਾਂ। ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜਿਹੜਾ ਉਹ ਚੱਲੇ ਆ। ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਜਿਹੜੇ ਪੈਸੇ ਭੇਜ ਰਹੇ ਹਾਂ ਅਗਲੇ ਮਹੀਨੇ ਤੱਕ, ਤੇ ਉੱਥੇ ਵੀ AC ਲੱਗਣਗੇ, ਫਿਰ ਉੱਥੇ ਵੀ ਆਪਾਂ ਚੱਲਾਂਗੇ। ਹੁਣ ਮੈਂ ਸਾਡੇ ਨਾਲ ਪ੍ਰਵੀਨ ਬਾਂਸਲ ਜੀ ਨੇ, ਜਿਨ੍ਹਾਂ ਨੇ ਇੰਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ, ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜਿਹੜੀ ਆ ਉਹ
ਸੌਰੀ, ਇੱਕ ਗੱਲ ਹੋਰ ਸਰ, ਜਿਨ੍ਹਾਂ 3 ਲੱਖ ਤੋਂ ਉੱਪਰ ਆਮਦਨ ਹੈਗੀ, ਉਹਨਾਂ ਦੀ ਕਿੰਨੀ ਫੀਸ ਲੱਗੇਗੀ ਸਰ, ਜਾਂ ਕੋਈ ਆਪਾਂ ਨੂੰ?
ਮੈਂ ਇਹਦੇ ਤੇ ਕੋਈ ਚਰਚਾ ਨਹੀਂ ਕੀਤੀ। <laughs> ਮੈਨੂੰ ਨਹੀਂ, ਮੈਂ ਕਦੇ ਪੁੱਛਿਆ ਵੀ ਨਹੀਂ ਇਹਨਾਂ ਨੂੰ, ਮੈਨੂੰ ਪਤਾ ਨਹੀਂ ਬਾਕੀ ਕੀ ਆ। ਮੈਂ ਤਾਂ ਇਸ ਪਾਸੇ ਆਇਆ ਹਾਂ ਕਿ ਜਿਹੜੇ ਨਹੀਂ ਕਰ ਸਕਦੇ।
ਇਹ ਗੱਲ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਇਸ ਸਾਲ 25 ਸਾਲਾਂ ਮਨਾ ਰਹੇ ਹਾਂ ਜੀ। ਅਸੀਂ 25 ਸਾਲਾਂ ਮਨਾ ਰਹੇ ਹਾਂ ਤੇ 25 ਸਾਲਾਂ ਦੇ ਸੋਚ ਰਹੇ ਸੀ ਕੀ ਕਰਨਾ ਚਾਹੀਦਾ 25 ਸਾਲਾਂ ਤੇ, ਸਿਲਵਰ ਜੁਬਲੀ ਬੜੀ ਗੱਲ ਹੁੰਦੀ ਹੈ। ਤੇ ਮਨ 'ਚ ਖਿਆਲ ਆਇਆ ਕਿ ਰਾਦਰ ਦੈਨ ਆਪਾਂ ਐਵੇਂ ਫੰਕਸ਼ਨ ਕਰੀਏ ਬੜੇ ਬੜੇ, ਇਹ ਕਰੀਏ, ਉਹ ਕਰੀਏ, ਤਾਂ ਆਪਾਂ ਕੁਝ ਬੱਚਿਆਂ ਨੂੰ ਗਿਫਟ ਦਈਏ। ਮੈਂ ਵੀ ਪੰਜਾਬ ਤੋਂ ਹੀ ਬਿਲੋਂਗ ਕਰਦਾ ਤੇ ਮਨ 'ਚ ਆਇਆ ਕਿ ਸਭ ਤੋਂ ਵਧੀਆ ਗਿਫਟ ਜਿਹੜੀ ਬੱਚਿਆਂ ਨੂੰ ਹੋ ਸਕਦੀ ਹੈ, ਉਹ ਇਹ ਹੋ ਸਕਦੀ ਹੈ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਐਨਵਾਇਰਮੈਂਟ ਦਿੱਤਾ ਜਾਵੇ ਜਿੱਥੇ ਬੱਚੇ ਖੁੱਲ੍ਹ ਕੇ ਤਿਆਰੀ ਕਰ ਸਕਣ। ਤੇ ਸਾਡਾ ਮੰਜੂ ਦਾ ਨਾਮ 25 ਸਾਲਾਂ ਤੋਂ ਕੁਆਲਿਟੀ ਨਾਲ ਜੁੜਿਆ ਹੋਇਆ ਹੈ।
ਤੇ PCS ਤਾਂ ਕਿੰਨੇ ਹੀ ਹੈ ਪੰਜਾਬ 'ਚ, ਕੋਈ ਗਿਣਤੀ ਹੈ ਹੀ ਨਹੀਂ। ਤੇ ਫਿਰ ਮਨ 'ਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ, ਤੇ ਫਿਰ MLA ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ, ਇਹ ਗੱਲ ਕਰ ਰਹੇ ਹੋ, ਤੁਹਾਡਾ ਦੇਖਿਆ ਸੀ ਅਸੀਂ। ਤੇ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਅੱਛਾ, ਮਤਲਬ ਪੋਲੀਟੀਕਲ ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਇੰਗੇਜ ਕਰੀਏ, because ਕਾਫੀ ਮਿਹਨਤ ਲੱਗਦੀ ਹੈ ਇਸ 'ਚ। ਬੱਚਿਆਂ ਤੱਕ ਇਹ ਆਪਾਂ ਇਨਫੋਰਮੇਸ਼ਨ ਪਹੁੰਚਾਉਣੀ ਹੈ ਕਿ ਤੁਸੀਂ ਤਿਆਰੀ ਕਰੋ। ਦੇਖੋ ਜੀ, ਫ੍ਰੀ 'ਚ ਕੁਝ ਦੇ ਰਿਹਾ ਬੱਚਿਆਂ ਨੂੰ ਕਿ ਜੀ ਇਹ ਦੇ ਰਿਹਾ, ਉਹ ਦੇ ਰਿਹਾ, ਤਾਂ ਲੋਕ ਬਹੁਤ ਆ ਜਾਂਦੇ ਹੈ। ਲੇਕਿਨ ਬੱਚਿਆਂ ਨੂੰ ਇਹ ਕਨਵਿੰਸ ਕਰਾਉਣਾ ਕਿ ਤੁਸੀਂ ਤਿਆਰੀ ਕਰੋ, ਤੁਹਾਡਾ ਕਰੀਅਰ ਬਣ ਸਕਦਾ ਹੈ, ਤੁਹਾਨੂੰ ਨੌਕਰੀ ਮਿਲ ਸਕਦੀ ਹੈ ਤੇ ਇੰਨੀਆਂ ਨੌਕਰੀਆਂ ਹੈ। ਤੇ ਉਹ ਇਹਨਾਂ ਦਾ ਉਪਰਾਲਾ ਜਿਹੜਾ ਸੀਗਾ, ਮੈਂ ਬੜਾ ਖੁਸ਼ ਹੋਇਆ। ਫਿਰ ਮੈਂ ਚੰਡੀਗੜ੍ਹ ਨਾਲ ਮਿਲਿਆ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਡ ਆਪ ਹੀ ਹੋ ਗਿਆ ਕਿ ਇਸ ਤਰ੍ਹਾਂ ਜੇ ਇਹ ਨਾ ਕੰਮ ਕਰ ਸਕਦੇ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਪੈਸੇ ਬਹੁਤ ਕਮਾਏ ਆ ਤੇ ਅਸੀਂ ਵੀ ਤੇ ਕੁਝ ਕਰ ਸਕਦੇ ਹਾਂ ਸੁਸਾਇਟੀ ਵਾਸਤੇ।
Thank you.
ਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ, ਪਹਿਲਾਂ ਅਸੀਂ BPL ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕਨਵਿੰਸ ਕੀਤਾ ਕਿ ਨਹੀਂ, BPL ਨਹੀਂ, ਤੁਸੀਂ ਹੋਰ ਵਧਾਓ ਇਹਨੂੰ। ਤੇ ਫਿਰ ਅਸੀਂ 3 ਲੱਖ ਕਰਤੀ ਹੈ ਕਿ ਚਲੋ ਹੋਰ ਆਉਣਗੇ ਬੱਚੇ, ਕੋਈ ਗੱਲ ਨਹੀਂ। ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਐਗਜ਼ਾਮ ਹੁੰਦਾ ਹੈ, ਉਹਦੇ ਵਿੱਚ ਆਪਾਂ ਜਨਰਲ GK ਪੜ੍ਹਨੀ ਹੁੰਦੀ ਹੈ, ਆਪਾਂ ਮੈਥਮੈਟਿਕ ਕੁਆਂਟ ਪੜ੍ਹਨਾ ਹੁੰਦਾ ਹੈ, ਲੌਜੀਕਲ ਇੰਗਲਿਸ਼, ਇਹ ਚਾਰ ਚੀਜ਼ਾਂ ਹੁੰਦੀਆਂ, ਠੀਕ ਹੈ। ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਿਆਂ ਨੂੰ ਕਿ ਅਸੀਂ ਉਹਨਾਂ ਨੂੰ PCS level ਦੀ ਤਿਆਰੀ ਹੌਲੀ ਹੌਲੀ ਕਰਾ ਦੇਣੀ ਹੈ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ, ਪੂਰੇ ਜਿਹੜੇ PCS ਦੀ ਪੋਸਟਾਂ ਹੈ, ਲਾਈਕ SDM ਹੋ ਗਈ, ਆਪਣੀ ETO ਹੋ ਗਈ, ਹੋਰ ਸਾਰੀਆਂ ਪੋਸਟਾਂ ਹੋ ਗਈਆਂ, cooperative inspector, excise inspector, banking, SSC, ਕਿਸੇ ਦਾ ਵੀ ਪੇਪਰ ਦੇ ਸਕਦਾ ਬੱਚਾ। ਜੇ ਸਾਡੇ ਨਾਲ ਸਾਲ ਜੁੜ ਗਿਆ ਬੱਚਾ ਤਾਂ ਉਹ ਹੌਲੀ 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 ਉਸ ਲੈਵਲ ਤੇ ਪਹੁੰਚ ਜਾਏਗਾ ਕਿ ਉਹ ਉਹਦੇ ਵਿੱਚ ਆਪਣਾ ਉਹ ਨੌਕਰੀ ਉਹਨੂੰ ਮਿਲ ਸਕਦੀ ਹੈ।
ਸਰ, ਇਹ ਤਿਆਰੀ ਕਿੱਦਾਂ ਕਰਾਓਗੇ ਤੁਸੀਂ ਇਹ?
ਤਿਆਰੀ ਸਾਰੀ ਆਨਲਾਈਨ ਹੋਣੀ ਹੈ। ਇਹ ਚੰਡੀਗੜ੍ਹ 'ਚ ਬੈਚ ਚੱਲੇਗਾ, ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਿੰਗ ਵੀ ਸੁਣ ਸਕਦਾ ਹੈ।
ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ, ਜਿਵੇਂ ਬੱਚੇ ਨੂੰ ਸਟਾਰਟ ਬੈਚ ਕਰਵਾਇਆ ਜਾਂਦਾ ਹੈ?
ਟਾਈਮਿੰਗ 3 ਘੰਟੇ ਦੀ ਕਲਾਸ ਹੈ ਜੀ।
ਸਰ, ਉਹਦੀ ਤੁਸੀਂ ਲਿੰਕ ਸ਼ੇਅਰ ਕਰੋਗੇ ਕੀ ਕੀ?
ਲਿੰਕ ਸ਼ੇਅਰ ਹੋਏਗਾ, ਬੱਚੇ ਨੂੰ ਮੈਸੇਜ ਜਾਏਗਾ, ਬੱਚੇ ਨੂੰ ਮੇਲ ਜਾਏਗੀ ਕਿ ਹਾਂ, ਇਹ ਕਲਾਸ ਤੁਹਾਡੀ ਇੰਨੇ ਵਜੇ ਹੈ। ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ। ਡੇਲੀ ਉਸ WhatsApp community ਵਿੱਚ ਅਸੀਂ ਲਿੰਕ ਦੇਵਾਂਗੇ ਲੈਕਚਰ ਦਾ, ਤਾਂ ਕਿ ਬੱਚੇ ਨੂੰ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਲੈਕਚਰ ਨਹੀਂ ਹੋ ਪਾ ਰਿਹਾ। ਨਾਲੇ ਲੇਟੈਸਟ ਟੈਕਨੋਲੋਜੀ ਹੈ, ਕੋਈ ਇੰਨਾ ਡਾਟਾ ਵੀ ਨਹੀਂ ਲੱਗਦਾ। ਲਾਈਵ ਕਲਾਸ ਚੱਲੇਗੀ, ਇੰਨਾ ਡਾਟਾ ਵੀ ਨਹੀਂ ਖਰਚ ਹੁੰਦਾ।
ਅਪਲਾਈ ਕਿੱਦਾਂ ਕਰੇਗਾ ਜੀ?
ਪਹੁੰਚ ਕਿੱਦਾਂ ਕਰੇ ਜਿਹੜਾ ਕਿਸੇ ਨੇ ਕਰਨੀ ਹੈ, ਪਹੁੰਚ ਕਿੱਦਾਂ ਕਰਨੀ?
ਮੈਂ ਦੱਸ
ਉਹ ਸਭ ਦੱਸਣਗੇ। ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ।
ਤੇ ਸਰ, 3 ਲੱਖ ਤੋਂ ਉੱਪਰ ਜਿਹਦੀ ਮਤਲਬ ਇਨਕਮ ਆ ਜਿਵੇਂ ਮਾਤਾ ਪਿਤਾ ਦੀ, ਉਹਨੂੰ ਕੀ ਚਾਰਜੇਸ ਕੀਤੇ ਜਾਣਗੇ?
ਦੇਖੋ ਜੀ, ਉਹ ਤਾਂ ਇਹ ਸੋਚਿਆ ਨਹੀਂ ਅਜੇ ਕੁਝ, ਉਹ ਤਾਂ MLA ਸਾਹਿਬ ਜੋ ਕਹਿਣਗੇ ਫਿਰ ਉਹਨਾਂ ਦਾ ਹੁਕਮ ਹੋਏਗਾ, ਉਹਨਾਂ ਨੇ ਐਫਰਟ ਕਰ ਰਹੇ।
ਸਰ, ਕੋਈ ਏਜ ਕੋਈ ਕੰਸੀਡਰ ਕੀਤੀ ਗਈ ਹੈ ਕਿਸੇ ਏਜ ਵਿੱਚ ਜਾਂ ਸਟੂਡੈਂਟਸ ਲਈ ਹੈ ਸਾਰਾ ਕੁਝ?
ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪੀਟੀਟਿਵ ਐਗਜ਼ਾਮ ਦੇਣਾ ਚਾਹੁੰਦਾ ਹੈ,
ਸਕੂਲ ਸਟੂਡੈਂਟਸ ਲਈ ਓਨਲੀ ਜਾਂ ਕੋਈ ਹੋਰ ਵੀ ਬਾਹਰੋਂ ਵੀ?
ਕਾਲਜ ਸਟੂਡੈਂਟਸ ਕਰ ਸਕਦੇ ਹੈ, ਕਾਲਜ ਜਿਹੜੇ ਆਪਣੇ ਗ੍ਰੈਜੂਏਟ ਹੋ ਗਏ ਉਹ ਵੀ ਕਰ ਸਕਦੇ ਹੈ, ਪੋਸਟ ਗ੍ਰੈਜੂਏਟ ਵੀ ਕਰ ਸਕਦੇ ਹੈ।
ਸਰ, ਜਿਹੜੇ ਕਾਲਜ ਸਟੂਡੈਂਟਸ ਨੇ ਉਹ ਤਾਂ ਆਪਣਾ ਗ੍ਰੈਜੂਏਸ਼ਨ ਦੇ ਕੋਰਸਿਸ ਵੀ ਨਾਲ ਨਾਲ ਕਰਨਗੇ। ਮੈਂ ਸ਼੍ਰੀ ਗੁਰੂ ਅੰਗਦ ਦੇਵ ਕਾਲਜ ਤੋਂ ਤੁਹਾਨੂੰ ਸੁਣਨ ਵਾਸਤੇ।
ਹਾਂਜੀ।
ਬਿਠਾਓ, ਬਿਠਾਓ।
ਸਰ, ਫਿਰ ਕੀ ਕਹਿੰਦੇ ਆ, ਜੇ ਤੁਹਾਡੇ ਟਾਈਮਿੰਗ ਸ਼ਾਮ ਦੇ ਹੀ ਹੋਣਗੇ ਤਾਂ ਹੀ ਕਾਲਜ ਸਟੂਡੈਂਟਸ ਨੂੰ ਬੈਨੀਫਿਟ ਹੋਏਗਾ।
ਟਾਈਮ ਸ਼ਾਮ ਦਾ ਹੀ ਹੈ ਜੀ। ਸਾਡੇ ਕੋਲ ਨਾ ਕਈ ਬੈਚ ਚੱਲ ਰਹੇ ਹੈ ਜੀ, ਮਾਰਨਿੰਗ ਵੀ ਚੱਲ ਰਹੇ ਹੈ, ਆਫਟਰਨੂਨ ਵੀ ਚੱਲ ਰਹੇ ਹੈ, ਈਵਨਿੰਗ ਵੀ ਚੱਲ ਰਹੇ ਹੈ।
ਉਹਨਾਂ ਨੂੰ।
ਆਪਾਂ ਸ਼ਾਮ ਨੂੰ ਦੇ ਦਾਂਗੇ ਉਹਨੂੰ।
ਇੱਧਰ ਦਿਓ।
ਸਾਡੇ ਕੋਲ ਵੀਕਐਂਡ ਵੀ ਹੈ।
ਇੱਧਰ ਆਓ।
ਮਤਲਬ ਆਪਾਂ ਬੱਚੇ ਨੂੰ ਨਾਲੇ ਰਿਕਾਰਡਿੰਗ ਬੱਚੇ ਨੂੰ ਅਵੇਲੇਬਲ ਹੈ, ਉਹ ਜੇ ਨਹੀਂ ਵੀ ਲਾਈਵ ਸੁਣ ਪਾਇਆ, ਉਹ ਰਾਤ ਨੂੰ ਸੁਣ ਲੈ ਘਰੋਂ ਬੈਠ ਕੇ।
Thank you. MLA ਸਾਹਿਬ, ਇਹ ਜਿਹੜੇ ਤੌਰ ਤੇ ਕਿਸ ਤਰ੍ਹਾਂ ਬੱਚਾ ਅਪਲਾਈ ਕਿਸ ਤਰ੍ਹਾਂ ਕਰੇਗਾ?
ਆ ਦੇਖੋ, ਇਹਦੇ ਵਿੱਚ ਜਿੱਦਾਂ ਆਪਾਂ ਰੱਖਿਆ ਕਿ ਇਨਕਮ ਸਰਟੀਫਿਕੇਟ ਦੇ ਤਹਿਤ ਹੀ ਆ, ਤੇ ਜਿੱਦਾਂ ਸਾਡੇ ਪਿੰਡਾਂ ਦੇ ਮੋਹਤਬਾਰ ਆ ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਨਾਲ ਸੰਬੰਧਿਤ ਆ, ਉਹ ਸਾਡੇ ਸਰਪੰਚਾਂ ਨੂੰ ਮਿਲ ਲੈਣ। ਉੱਥੋਂ ਜਦੋਂ ਸਾਡੇ ਕੋਲ ਇਨਕਮ ਸਰਟੀਫਿਕੇਟ ਜਿਹੜਾ ਵੈਰੀਫਾਈ ਹੋ ਜਾਊਗੀ, ਠੀਕ ਹੈ, ਗੱਲ ਸਹੀ ਹੈ, ਇਹਦੀ ਵਾਕਈ ਇਨਕਮ ਘੱਟ ਆ, ਉਸ ਤੋਂ ਬਾਅਦ 'ਚ ਅਸੀਂ ਲਿੰਕ ਨੂੰ ਸ਼ੇਅਰ ਕਰ ਦਾਂਗੇ ਵੀ ਇਹਦੇ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਜਿਹੜੀ ਉਹ ਕਰਵਾ ਸਕਦੇ ਹੋ। ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕਿਆਂ ਦੇ ਹੈਗੇ ਨੇ, ਉਹ ਵੀ ਮੈਂ MLA ਸਾਹਿਬ ਤੇ ਆਪਣੇ ਲਾਲਜੀਤ ਭੁੱਲਰ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਾਂਗਾ, ਉਹ ਉਧਰ ਕਰ ਲੈਣਗੇ, ਤੇ ਨਹੀਂ ਤੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਵਾ ਉਹਨਾਂ ਨੂੰ ਲਿੰਕ ਜਿਹੜਾ ਵਾ ਉਹ ਪ੍ਰੋਵਾਈਡ ਕਰਵਾਵਾਂਗੇ। ਕਿਉਂਕਿ ਇਹਨਾਂ ਦਾ ਇੱਕ ਇਹ ਸੀ ਕਿ ਉਹ ਮੈਂ ਤਾਂ ਕਿਹਾ ਸੀ ਓਪਨ ਕਰ ਦਿਓ, ਪਰ ਇਹ ਕਹਿੰਦੇ ਸੀ ਕਿ ਓਪਨ ਕਰਕੇ ਫਿਰ ਸਾਡੇ ਤੇ ਬਹੁਤ ਭਾਰ ਵੱਧਦਾ ਹੈ, ਅਸੀਂ ਇੰਨਾ ਹੀ ਕਰ ਸਕਦੇ ਹਾਂ ਕਿ ਫਿਰ ਉਹਦੇ 'ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆ ਐਵੇਂ, ਤੇ ਥੋੜ੍ਹਾ ਜਿਹਾ ਫਿਰ ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਇਸ ਚੀਜ਼ ਦੇ ਵਿੱਚ ਕਰਨਾ ਪਿਆ। ਪਰ ਚਲੋ, ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਕਿੰਨੇ ਆਫੀਸਰ ਬਣਨੇ, ਕਿੰਨੇ ਨਹੀਂ ਬਣਨੇ, ਉਹ ਆਪਣੀ ਜਗ੍ਹਾ ਹੈ, ਕਿੰਨੇ ਪੜ੍ਹਨਾ, ਕਿੰਨੇ ਨਹੀਂ ਪੜ੍ਹਨਾ, ਉਹ ਆਪਣੀ ਜਗ੍ਹਾ ਹੈ। ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਆ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਿਆ ਹੀ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋਰ ਰਹੇ ਹਾਂ। ਅੱਜ ਉਹ PCS ਤੋਂ ਜਦੋਂ ਜਾਊਗਾ, ਇੱਕ ਪੜਾਅ ਪਾਰ ਕਰੂ, ਉਹਨੂੰ ਬਾਅਦ ਚ ਆਪੇ ਲੱਗਣਾ ਕਿ ਯਾਰ ਮੇਰੇ ਕੋਲ ਉਮਰ ਹੈਗੀ ਆ, ਮੈਂ IAS ਵੱਲ ਵਧਾਂ, ਸੋ ਉਹ ਅੱਗੇ ਨੂੰ ਵਧੇਗਾ। ਸੋ ਉਹਨੂੰ ਅੱਜ ਜਿੱਦਾਂ ਆਪਾਂ ਕਿਹਾ ਵੀ ਇਹ ਤੋਂ ਬਾਅਦ ਚ ਕਿੰਨਾ ਅਗਲੇ ਦੀ ਕਿੰਨੀ ਫੀਸ ਹੈ, ਤੇ ਮੈਂ ਵੀ ਨਹੀਂ ਕਦੇ ਗਿਆ ਤੇ ਮੈਂ ਐਵੇਂ ਤੁਹਾਨੂੰ ਕਹਾਂ ਉਹ ਇੰਨੀ ਹੈ, ਹਨਾ, ਮੈਨੂੰ ਵੀ ਨਹੀਂ ਪਤਾ। ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ, ਚੱਲ ਪਈ ਨਾ ਅੱਗੇ ਗੱਲ, ਤੇ ਇਹ ਆਪਾਂ ਉਹਦੇ ਤੇ ਚੱਲਾਂਗੇ। ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਗਲੀਆਂ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ, ਉਹ ਅੱਜ ਆਪਾਂ ਇਹ ਕੀਤਾ ਹੈ। ਤੇ ਆਉਣ ਵਾਲੇ ਸਮੇਂ 'ਚ ਹਲਕਾ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪੰਜਵੇਂ ਦਿਨ ਤੁਹਾਨੂੰ ਇੱਕ ਵੱਖਰੀ ਵਿਲੱਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਲਈ ਮਿਲੂਗੀ। ਹੁੰਦਾ ਕੀ ਹੈ, ਅਖੀਰ 'ਚ ਆਪਣੀ ਗੱਲ ਰੱਖਦਾ, ਹਰੇਕ ਪੋਲੀਟੀਕਲ ਬੰਦੇ ਦੇ ਆਲੇ ਦੁਆਲੇ 100 ਬੰਦੇ ਦਾ ਘੇਰਾ ਹੁੰਦਾ ਹੈ, ਉਹੀ ਕੰਮ ਲੈ ਕੇ ਆਉਂਦੇ ਆ, ਉਹੀ ਕੰਮ ਕਰਾਉਂਦੇ ਆ, ਉਹੀ ਮਗਰੋਂ ਆ ਕੇ ਨਾਰਾਜ਼ ਹੁੰਦੇ ਆ। ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ, ਉਹਨਾਂ ਤੱਕ ਸਹੂਲਤਾਂ ਹੀ ਨਹੀਂ ਜਾਂਦੀਆਂ। ਇਹ ਇੱਕ ਅੱਜ ਉਹ ਸਹੂਲਤ ਕੀਤੀ ਹੈ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ, ਚਾਹੇ ਉਹ ਘਰੇ ਬੈਠੇ ਨੇ, ਕਿ ਹਾਂ ਸਾਡਾ ਬੱਚਾ ਜਿਹੜਾ ਉਹ PCS ਬਣ ਸਕਦਾ ਹੈ। ਸਕੂਲਾਂ 'ਚ ਕੈਂਡੀਆਂ ਦੇਣੀਆਂ ਸ਼ੁਰੂ ਕੀਤੀਆਂ ਤਾਂ ਸਾਰੇ ਬਟਨ ਦੱਬਣ ਵਾਲੇ ਦੇ ਬੱਚਿਆਂ ਨੂੰ ਵੀ ਜਾਵੇ ਕਿ MLA ਬਣਾਇਆ। ਏਸੀ ਲਾਉਣੇ ਸ਼ੁਰੂ ਕੀਤੇ ਨੇ, ਉਸ ਪਾਸੇ ਨੂੰ ਚੱਲੇ। ਸੋ ਆਪਾਂ ਹਮੇਸ਼ਾ ਮੇਰੇ ਮਾਈਂਡ 'ਚ ਇਹ ਰਹੂਗਾ, ਅਖੀਰ 'ਚ ਦੱਸਣਾ ਚਾਹੁੰਦਾ ਕਿ ਮੈਂ ਵੱਧ ਤੋਂ ਵੱਧ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ 100 ਕੁ ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਹਜ਼ਾਰਾਂ ਲੋਕਾਂ ਨੇ ਬਟਨ ਦੱਬ ਕੇ MLA ਬਣਾਇਆ, ਉਹਨਾਂ ਤੱਕ ਵੱਧ ਤੋਂ ਵੱਧ ਸਹੂਲਤਾਂ ਪਹੁੰਚਣ।
ਇਹਦੇ ਵਿੱਚ ਕੋਈ ਗਿਣਤੀ ਵੀ ਰੱਖੀ ਆ ਵੀ 1000 ਬੱਚਾ ਜਾਂ 2000 ਬੱਚਾ ਜਾਂ 500 ਬੱਚਾ ਵਿੱਚ ਪਾਰਟਿਸਪੇਟ ਕਰੂ? ਕਪੈਸਿਟੀ ਵੀ ਕੋਈ ਹੈ?
ਨਹੀਂ, ਆਉਣ ਦਿਓ, ਸੁੱਖ ਨਾਲ ਕੋਈ ਗੱਲ ਨਹੀਂ। ਮੈਂ ਗੱਲ ਇਹ ਕੀਤੀ ਸੀ ਖੁੱਲੀ, ਮੈਂ ਕਿਹਾ ਵੀ ਬਾਕੀ ਜੇ 3 ਲੱਖ ਕਰਨ ਲੱਗੇ ਜੇ ਤੇ ਫਿਰ ਹੁਣ ਇਹ ਨਾ ਰੱਖਿਓ ਵੀ ਇੰਨੇ ਹੀ ਆਉਣਗੇ, ਇੰਨੇ ਆਉਣਗੇ, ਬਾਅਦ 'ਚ ਸਾਡੇ ਲਈ ਬੜੀ ਸਿਰਦਰਦੀ ਬਣ ਜਾਣੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸਿਫਾਰਸ਼ੀ ਕੰਮ ਨਹੀਂ ਮੈਂ ਕਰਨਾ ਚਾਹੁੰਦਾ ਕਿ ਇਹਨੂੰ ਰੱਖ ਲਓ, ਆਪਾਂ ਇੱਕ ਕੰਮ ਕਰਦੇ ਕਰਦੇ ਹੋਰ ਉਹ 'ਚ ਉਲਝ ਜਾਈਏ। ਸੋ ਇਹਨਾਂ ਨੇ ਵੱਡਾ ਦਿਲ ਕੀਤਾ, ਉਹ ਕਹਿੰਦੇ ਨਹੀਂ ਆਉਣ ਦਿਓ, ਤੇ ਕੋਈ ਗੱਲ ਨਹੀਂ, ਜਿੰਨੇ ਆਉਂਦੇ, 1000 ਆਉਂਦਾ ਆਉਣ ਦਿਓ, 2000 ਆਉਂਦਾ ਆਉਣ ਦਿਓ। ਗਲਤ ਤਾਂ ਨਹੀਂ ਕਹੀ ਜਾਂਦਾ ਜੀ?
ਬਾਬਾ ਜੀ।
ਫਿਰ ਤਿੰਨ ਵੀ ਕਰ ਦਿੰਦੇ ਆ, ਆਉਣ ਦਿਓ, ਕੋਈ ਗੱਲ ਨਹੀਂ, ਤੁਸੀਂ ਕਰੋ ਜਿੰਨੇ ਆਉਂਦੇ।
ਸਹਿਯੋਗੀ ਸਾਥੀਆਂ ਲਈ ਕਿ ਪੂਰੇ ਤਰਨਤਾਰਨ ਜ਼ਿਲ੍ਹੇ ਲਈ ਹੈ?
ਇਹ ਹਲਕਾ ਖਡੂਰ ਸਾਹਿਬ ਲਈ ਵੀ ਆ ਤੇ ਪੂਰੇ ਤਰਨਤਾਰਨ ਜ਼ਿਲ੍ਹੇ ਲਈ ਵੀ ਆ। ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ, ਕੋਈ ਇੱਥੇ ਮੈਂ ਪੱਖਪਾਤ ਨਹੀਂ ਕਰਨਾ ਚਾਹੁੰਦਾ ਕਿ ਜੇ ਲੈ ਆਇਆ ਤੇ ਇਕੱਲੇ ਮੇਰੇ ਬਣ ਜਾਣ, ਤੇ ਸਾਰੇ ਜ਼ਿਲ੍ਹਾ ਆਪਣਾ ਹੈ, ਗੁਰੂ ਦੀ ਧਰਤੀ ਹੈ ਇਹ, ਤੇ ਆਪਾਂ ਸਾਰਿਆਂ ਲਈ ਹੈ।
MLA ਸਾਹਿਬ, ਸਹਿਯੋਗੀ ਸਾਥੀਆਂ ਲਈ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਏ ਹੋ। ਤੁਸੀਂ ਇਸ ਸਾਡੀ ਪੋਜ਼ਿਟਿਵ ਸੋਚ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਅੱਜ ਉਪਰਾਲਾ ਕੀਤਾ। ਸਭ ਤੋਂ ਵੱਡਾ ਤੁਹਾਡਾ ਧੰਨਵਾਦ ਹੈ। ਸਾਡੇ DO ਸਾਹਿਬ ਤੇ DPRO ਸਾਹਿਬ ਤੇ ਸਾਡੇ ਖਾਲਸਾ ਕਾਲਜ ਤੋਂ ਜਿਹੜੇ ਸਾਥੀ ਆਏ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਉਹ ਅੱਗੇ ਆਪਣੇ ਬੱਚਿਆਂ ਨੂੰ ਜਿਹੜਾ ਜਾ ਕੇ ਦੱਸਣਗੇ ਕਿ ਤੁਸੀਂ ਕਰ ਰਹੇ ਹੋ। ਇਹਨਾਂ ਨਾਲ ਵੀ ਅਸੀਂ ਹੁਣ ਇਸ ਤੋਂ ਬਾਅਦ 'ਚ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਉਹ ਲਾਵਾਂਗੇ। ਤੇ ਮੈਂ ਪ੍ਰਵੀਨ ਬਾਂਸਲ ਜੀ, ਜਿਹੜੇ 1999 ਤੋਂ ਆਫੀਸਰ ਬਣਾਉਂਦੇ ਆਏ ਆ ਤੇ 2500 ਤੋਂ ਪਲੱਸ ਇਹਨਾਂ ਆਫੀਸਰ ਬਣਾਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਕ ਨਵਾਂ ਉਪਰਾਲਾ, ਇੱਕ ਨਵੀਂ ਪਹਿਲ ਸਾਡੇ ਇਲਾਕੇ ਨੂੰ ਜਿਹੜੀ ਦਿੱਤੀ ਹੈ। ਤੇ ਸਾਡੇ ਜਿੰਨੇ ਵੀ ਇੱਥੋਂ ਆਫੀਸਰ ਪੜ੍ਹ ਕੇ ਬਣਨਗੇ, ਉਹ ਹਮੇਸ਼ਾ ਤੁਹਾਡੇ ਰਿਣੀ ਰਹਿਣਗੇ।
ਨੇਤਾ ਜੀ, ਆਖਰੀ ਸਵਾਲ, ਕਿਸੇ ਟਾਈਮ ਦੇ ਪਰਿਵਾਰ 'ਚ ਦੋ ਬੱਚੇ ਕਰਨਾ ਚਾਹੁੰਦੇ ਹੋਣ, ਉਹਦੇ ਲਈ ਕੋਈ?
ਤੇ ਜਦੋਂ ਹੈ ਹੀ 3 ਲੱਖ ਤੋਂ ਥੱਲੇ ਆ ਤੇ ਹੁਣ ਆਪਾਂ ਇੱਕ ਦਾ ਨਹੀਂ, ਨਹੀਂ, ਆਉਣ ਦਿਓ ਤੁਸੀਂ, ਆਪਾਂ ਹੱਕ ਨਹੀਂ ਮਾਰਨਾ ਕਿਸੇ ਦਾ।
ਹੁੰਦਾ ਬੰਦਾ ਕਹਿ ਦਿੰਦਾ ਵੀ ਇਹ
ਠੀਕ ਹੈ ਜੀ, ਕਿਉਂ ਜੀ?
ਲਾਲਪੁਰਾ ਸਾਹਿਬ, ਤਾਂ ਪ੍ਰੈਸ ਦਾ ਧੰਨਵਾਦ ਕੀਤਾ, ਪ੍ਰੈਸ ਤੁਹਾਡਾ ਧੰਨਵਾਦ ਤਾਂ ਕਰੂਗੀ ਜੇ DPRO ਨੂੰ ਇੱਥੋਂ ਬਦਲਾ ਦੋਗੇ।
ਬਿਲਕੁਲ ਜੀ।
ਇਹ ਸਾਡੀ ਇਹ ਪਹਿਲ ਦੇ ਆਧਾਰ ਤੇ।
ਚਲੋ, ਆਪਾਂ ਇਸ ਚੀਜ਼ ਨੂੰ, ਇਹ ਆਪਣਾ ਪਰਿਵਾਰ ਦਾ ਮਸਲਾ ਬਹਿ ਕੇ ਕਰਦੇ ਹਾਂ, ਇਹਨੂੰ ਆਪਾਂ ਪਬਲਿਕ ਚ ਨਹੀਂ
ਸਰ, ਪਰਿਵਾਰ ਨੂੰ ਤਾਂ ਕੱਲ੍ਹ ਕੁੱਟ ਵੀ ਬੜੀ ਪਈ ਆ, ਤੁਹਾਡੇ MLA ਨੇ ਇੰਨਾ ਕੁੱਟਿਆ, ਲਾਸ਼ਾਂ ਪਈਆਂ ਸਾਡੇ ਪੱਤਰਕਾਰਾਂ।
ਦੇਖੋ, ਜੇ ਕਦੇ ਮੇਰੇ ਵੱਲੋਂ ਕਦੇ ਕੋਈ ਇਦਾਂ ਦੀ ਮੁਸ਼ਕਲ ਆਈ ਤੇ ਮੈਂ ਉਹਦਾ ਹਾਂ, ਤੇ ਆਪਾਂ ਫਿਰ ਵੀ ਹਮੇਸ਼ਾ ਬਹਿ ਕੇ, ਮੈਂ ਤੁਹਾਡੇ ਨਾਲ ਆ, ਜਿੱਥੇ ਵੀ ਤੁਹਾਨੂੰ ਕੋਈ ਸਪੋਰਟ ਦੀ ਲੋੜ ਹੈ, ਜੋ ਮੇਰੇ ਧਿਆਨ ਚ ਲਿਆਓਗੇ ਆਪਾਂ ਕਰਾਂਗੇ।